ਦੇਖੋ ਜੀ, ਆਪਾਂ ਗਲਾ ਕੱਟਣਾ ਦੱਸਦਾ ਤੁਹਾਨੂੰ ਮੈਂ। ਹੁਣ ਗਲਾ ਕੱਟਣਾ ਕਿਵੇਂ ਆ। ਗਲੇ ਦਾ ਸਾਈਜ਼ ਆ ਲੇਡੀਜ਼ ਦਾ 8 ਇੰਚ ਅਤੇ ਗਲੇ ਨੂੰ ਲੱਗਣੀ ਆ ਪਾਈਪਿੰਗ। ਅਤੇ ਫਿਰ ਮੈਂ ਤੁਹਾਨੂੰ ਦੱਸਦਾ ਤਰੀਕਾ ਗਲਾ ਕੱਟਣ ਦਾ। ਆਹ ਦੇਖੋ, ਇੱਥੋਂ ਆਪਾਂ 6 ਇੰਚ ਲੈ ਲੈਣਾ, ਇੱਕ ਸੂਤ ਘੱਟ ਲੈ ਲਓ ਕਿਉਂਕਿ ਗੋਲ ਗਲਾ ਕੱਟਣਾ ਫੈਲ ਜਾਂਦਾ। ਇੱਕ ਸੂਤ ਘੱਟ ਯਾਨੀ 5.75 ਤੇ 3 ਇੰਚ ਤੇ ਇੱਕ ਸੂਤ ਘੱਟ। ਅਤੇ ਇੱਥੋਂ ਆਪਾਂ ਸਿੱਧਾ ਇੰਚੀ ਟੇਪ ਰੱਖਣਾ, ਨਿਸ਼ਾਨ ਲਗਾ ਲੈਣਾ, ਠੀਕ ਹੈ। ਆਹ ਦੇਖੋ, ਇੱਧਰੋਂ ਇੱਧਰੋਂ ਲਾ ਲਓ ਨਿਸ਼ਾਨ ਇੱਕ, ਠੀਕ ਹੈ। ਅਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਇਹ ਆਪਾਂ ਨਵੇਂ ਆ ਹੈ ਨਾ, ਆਪਾਂ ਬਿਲਕੁਲ ਇਹਦੇ ਸੈਂਟਰ ਜਿਸ ਤਰ੍ਹਾਂ ਕਰਕੇ ਨਿਸ਼ਾਨ ਲਗਾ ਸਕਦੇ ਹਾਂ। ਇਹ ਆਹ ਦੇਖੋ, ਇਹ ਤੁਹਾਨੂੰ ਕੁਛ ਚੀਜ਼ ਸਮਝਣ ਵਿੱਚ ਮਦਦ ਕਰੂਗਾ। ਆਹ ਦੇਖੋ, ਆਪਾਂ ਇੱਥੋਂ ਜਾ ਰਹੇ ਹਾਂ, ਆਹ ਦੇਖੋ, ਇਹ ਇੱਥੋਂ ਗਲਾ ਗੋਲ ਘੁਮਾਉਣਾ, ਇੱਥੋਂ ਲੈ ਕੇ ਜਾਣਾ, ਠੀਕ ਹੈ। ਆਹ ਦੇਖੋ, ਇਹ ਆਹ ਦੇਖੋ, ਬਸ ਇਹ ਐਰੋ ਆਪਣੇ ਮਾਸਟਰ ਜਿਹੜੇ ਆ ਲਾ ਲੈਂਦੇ ਆ, ਪਰ ਐਰੋ ਦਾ ਮੈਂ ਜ਼ਿਆਦਾ ਅੱਜ ਤੱਕ ਯੂਜ਼ ਨਹੀਂ ਕਰਿਆ ਹੈਗਾ। ਆਪਾਂ ਗੋਲਾਈ ਦੇਖਣੀ ਹੈ, ਤੁਹਾਨੂੰ ਮੈਂ ਦੱਸਦਾ ਗਲੇ ਦੀ। ਆਪਾਂ ਗਲੇ ਕੱਟ ਕੇ ਇਸ ਤੋਂ ਬਾਅਦ ਕਿਵੇਂ 8.5 ਇੰਚ ਇੱਥੋਂ ਰੱਖ ਦੇਣਾ, ਕਿਉਂਕਿ ਪਾਈਪਿੰਗ ਲੱਗਣੀ ਹੈ ਇਹਨੂੰ, ਇਹਨੇ ਗਲੇ ਨੇ ਬਿਲਕੁਲ ਗੋਲ ਗਲਾ, ਨਹੀਂ ਤਾਂ 2 ਸੂਤ ਘੱਟ ਕੱਟੀਦਾ। ਅਤੇ ਆਹ ਦੇਖੋ, ਇੱਥੋਂ ਗਲਾ ਕੱਟਣਾ ਸ਼ੁਰੂ ਕਰਦੇ ਹਾਂ। ਇਹ ਆਹ ਦੇਖੋ, ਇਹ ਆ ਜਾ ਰਿਹਾ ਗਲਾ, ਇਹ ਆਹ ਦੇਖੋ, ਇੱਥੇ ਲਿਆਂਦਾ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਇੱਧਰੋਂ ਕੱਟ ਦੇਣਾ। ਹੁਣ ਦੇਖੋ ਗਲਾ ਦੇਖੋ, ਇਹ ਆਹ ਦੇਖੋ, ਠੀਕ ਹੈ। ਗਲਾ ਆਪਣਾ ਦੇਖੋ, ਆਹ ਦੇਖੋ, ਕਟਿੰਗ ਹੋ ਗਿਆ ਨਾ, ਕਟਿੰਗ ਹੋ ਗਿਆ। ਅਤੇ ਹੁਣ ਮੈਂ ਤੁਹਾਨੂੰ ਇਹਦੀ ਪੇਸਟਿੰਗ ਕਰਕੇ ਦੱਸਦਾ। ਹਾਂਜੀ, ਆਹ ਦੇਖੋ, ਗਲਾ ਆਪਾਂ ਪੌਣੀ ਅੱਧੀ ਅੱਧੀ ਇੰਚ ਮਾਰਜਨ ਆ, ਯਾਨੀ ਅੱਧੀ ਇੰਚ ਤੋਂ ਇੱਕ ਸੂਤ ਉੱਪਰ ਰੱਖ ਕੇ ਪੌਣੀ ਇੰਚ ਵੀ ਰੱਖ ਸਕਦੇ ਹਾਂ। ਸਮਝ ਲਓ ਪੌਣੀ ਇੰਚ ਮਾਰਜਨ ਆਪਾਂ ਰੱਖ ਕੇ ਅਤੇ ਇਹਨੂੰ ਹੁਣ ਕੱਟ ਚੁੱਕੇ ਹਾਂ, ਠੀਕ ਹੈ, ਪੀਸ ਨੂੰ। ਅਤੇ ਕਟਿੰਗ ਕਰਕੇ ਹੁਣ ਇਹਨੂੰ ਪ੍ਰੈਸ ਉਨੀ ਕੁ ਲਾਉਣੀ ਹੈ ਹੀਟ, ਜਿੰਨੀ ਕਿ ਪੇਸਟਿੰਗ ਝੱਲ ਲਵੇ। ਆਪਾਂ ਪਹਿਲਾਂ ਸਿਲਕ ਤੋਂ ਲੈ ਕੇ ਜਾਣੀ ਹੈ ਪ੍ਰੈਸ, ਜੇ ਸਿਲਕ 'ਤੇ ਜੰਮਦਾ ਤਾਂ ਠੀਕ ਹੈ, ਨਹੀਂ ਉਸ ਤੋਂ ਉੱਪਰ ਲਿਜਾ ਕੇ ਇਹਨੂੰ ਜਮਾ ਲੈਣਾ ਹੈ। ਅਤੇ ਇਹ ਹੁਣ ਮੈਂ ਇਸ 'ਤੇ ਪ੍ਰੈਸ ਮਾਰ ਕੇ ਅਤੇ ਤੁਹਾਨੂੰ ਜਮਾ ਕੇ ਦਿਖਾਉਂਦਾ। ਦੇਖੋ, ਆਪਾਂ ਇਹਦੇ ਪ੍ਰੈਸ ਮਾਰਨਾ, ਪ੍ਰੈਸ ਹੀਟ ਹੋ ਰਹੀ ਹੈ ਅਤੇ ਇਸ 'ਤੇ ਮੈਂ ਲਿਆਂਦਾ ਪੀਸ। ਅਤੇ ਹੁਣ ਆਪਾਂ ਦੇਖੋ, ਇਹਦੇ ਉੱਪਰੋਂ ਜਿਹੜਾ ਫਾਲਤੂ ਦਾ ਕੱਪੜਾ ਨਾ ਉਹ ਕਟਿੰਗ ਕਰ ਦੇਣਾ ਹੈ। ਇਹ ਆ ਦੇਖੋ, ਇਹ ਫਾਲਤੂ ਦਾ ਕੱਪੜਾ ਕਟਿੰਗ ਹੋ ਗਿਆ। ਆ ਦੇਖੋ, ਠੀਕ ਹੈ। ਇੰਨਾ ਇੰਨਾ ਰੱਖ ਕੇ ਇਹ ਆਪਾਂ ਇਹਨੂੰ ਉਹ ਕਰ ਦੇਣਾ, ਠੀਕ ਹੈ। ਇੱਥੋਂ ਆਪਾਂ ਨੂੰ ਸਟਿਚਿੰਗ 'ਤੇ ਆ ਜਾਣਾ ਅਤੇ ਸਟਿਚਿੰਗ 'ਤੇ ਦੇਖੋ, ਆਪਾਂ ਇਹਨੂੰ ਹੈ ਨਾ ਘੱਗਰ 'ਤੇ ਸਿਲਾਈ ਮਾਰ ਲੈਣੀ ਆ ਪੇਸਟਿੰਗ 'ਤੇ। ਅਤੇ ਆਹ ਦੇਖੋ, ਕੱਕਰ 'ਤੇ ਸਿਲਾਈ ਮਾਰਦੇ ਹੋਏ ਆਹ ਦੇਖੋ, ਕੱਕਰ 'ਤੇ ਸਿਲਾਈ ਮਾਰ ਲਈ ਇਹਦੇ ਆਹ ਪੇਸਟਿੰਗ 'ਤੇ, ਠੀਕ ਆ, ਇੱਥੇ ਇੱਥੇ ਕਿਨਾਰੇ 'ਤੇ ਆਹ ਨਾਲ ਨਾਲ। ਅਤੇ ਹੁਣ ਆਪਾਂ ਇਹਨੂੰ ਲੇੜ ਲੈਣਾ, ਦੂਜੀ ਸਾਈਡ ਆ ਜਿਹੜੀ ਇਹਦੀ ਹੈ ਨਾ, ਉਹਨੂੰ ਹੁਣ ਲੇੜ ਲੈਂਦੇ ਹਾਂ ਬਾਹਰਲੀ ਸਾਈਡ ਤੋਂ। ਅਤੇ ਆਹ ਦੇਖੋ, ਕਿਨਾਰੇ ਕਿਨਾਰੇ ਦੀ ਸਿਲਾਈ ਮਾਰ ਕੇ ਲੇੜ ਲੈਣਾ ਜੀ। ਇਹ ਪੇਸਟਿੰਗ ਹੈ, ਇਹਦੇ ਜ਼ਿਆਦਾ ਕੱਪੜੇ ਦੀ ਲੋੜ ਨਹੀਂ ਹੁੰਦੀ, ਵੈਸੇ ਵੀ ਇਹ ਬਾਹਰੋਂ ਨਜ਼ਰ ਨਹੀਂ ਆਉਣੀ ਹੁੰਦੀ ਪੇਸਟਿੰਗ ਜ਼ਿਆਦਾ, ਇਸ ਕਰਕੇ ਆ ਦੇਖੋ ਇਹਦੇ ਕਿਨਾਰੇ ਕਿਨਾਰੇ ਸਿਲਾਈ ਮਾਰ ਕੇ ਅੰਦਰੋਂ ਆਪਾਂ ਬਾਕੀ ਦਾ ਨਾ ਮਾਰਜਨ ਜਿਹੜਾ ਆ ਉੱਪਰ ਵਾਲਾ ਕੱਪੜਾ ਕੱਢ ਦੇਣਾ। ਆਹ ਦੇਖੋ, ਇਹ ਆਹ ਦੇਖੋ, ਇਹ ਹੁਣ ਲੱਗ ਚੁੱਕੀ ਆ। ਦੇਖੋ ਹੁਣ ਆਪਾਂ ਇਹ ਨਾ ਕੱਪੜਾ ਜਿਹੜਾ ਆ ਐਕਸਟਰਾ ਇਹਨੂੰ ਕਟਿੰਗ ਕਰ ਦੇਣਾ। ਆਹ ਦੇਖੋ ਨਾਲ ਨਾਲ ਇਹਦੇ ਇਹ ਲਓ ਕਟਿੰਗ ਕਰਦੇ ਹੋਏ ਆਹ ਦੇਖੋ, ਠੀਕ ਹੈ। ਇਹ ਹੁਣ ਨਾਲ ਨਾਲ ਕਟਿੰਗ ਕਰਤਾ, ਇਹਦਾ ਫਿਨਿਸ਼ਿੰਗ ਆ ਗਈ ਨਾ। ਆਹ ਦੇਖੋ ਜੰਮ ਗਿਆ। ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਪਾਈਪਿੰਗ ਕਿਵੇਂ ਜਮਾਉਣੀ ਆ। ਇਹ ਆਹ ਦੇਖੋ, ਆਹ ਫੜ ਲਿਆ ਪੀਸ, ਪੈਰ ਆਪਾਂ ਸੈੱਟ ਕਰਿਆ ਹੋਇਆ। ਜੇ ਨਹੀਂ ਪਤਾ ਤਾਂ ਪਹਿਲਾਂ ਵਾਲੀ ਵੀਡੀਓ ਦੇਖ ਲਿਓ ਹੈ ਨਾ, ਇੱਕ ਵੀਡੀਓ ਇਹ ਆ ਪਾਈਪਿੰਗ ਕਿਵੇਂ ਤਿਆਰ ਕਰੀਏ ਘਰ ਦੇ ਵਿੱਚ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਉਹਦੇ ਵਿੱਚ ਹੈਗੀ ਪਾਈਪਿੰਗ ਬਣਾਉਣ ਦਾ ਤਰੀਕਾ, ਉੱਥੇ ਮੈਂ ਪੈਰ ਸੈੱਟ ਕਰਨਾ ਵੀ ਦੱਸਿਆ ਹੋਇਆ, ਪੈਰ ਉਵੇਂ ਸੈੱਟ ਕਰਕੇ। ਅਤੇ ਹੁਣ ਮੈਂ ਤੁਹਾਨੂੰ ਪਾਈਪਿੰਗ ਲਾਉਣੀ ਦੱਸਦਾ। ਆਹ ਦੇਖੋ, ਆਪਾਂ ਇਹ ਪਾਈਪਿੰਗ ਘਰੇ ਤਿਆਰ ਕਰੀ ਆਪ, ਅਤੇ ਇਹਨੂੰ ਹੁਣ ਆਪਾਂ ਇਹਦੇ ਨਾਲ ਨਾਲ ਰੱਖ ਕੇ, ਜਾਣੀ ਇਹ ਜਿਹੜੀ ਆ ਸਿਲਾਈ ਲਾਈ ਆ, ਸਿਲਾਈ ਦੇ ਉੱਪਰ ਉੱਪਰ ਇਹ ਇੱਧਰ ਚਾਹੀਦੀ ਜਿਹੜੀ ਜਾਣੀ ਸਿਲਾਈ ਲਾਉਣੀ ਆ, ਆਹ ਇਹ ਸਿਲਾਈ ਇਹਦੀ ਜੜ 'ਚ ਆਉਣੀ ਚਾਹੀਦੀ ਹੈ ਇੱਧਰ, ਜਾਣੀ ਸਿਲਾਈ ਇੱਥੇ ਆਵੇ ਇਹਦੇ ਇੱਧਰਲੇ ਪਾਸੇ ਜੜ ਦੇ ਵਿੱਚ, ਪੇਸਟਿੰਗ 'ਤੇ, ਪੇਸਟਿੰਗ ਦੇ ਨਾਲ ਇੱਧਰ ਜੜ 'ਤੇ ਜਿਹੜੀ ਆਪਾਂ ਇੱਥੇ ਇਸ ਜਗ੍ਹਾ 'ਤੇ ਦੂਜੀ ਸਿਲਾਈ ਲਾਣੀ ਆ, ਉਹ ਇਸ ਸਿਲਾਈ ਦੀ ਕਾਪੀ ਕਰਕੇ ਲਾਣੀ ਆ। ਆਹ ਦੇਖੋ, ਹੁਣ ਆਪਾਂ ਇੱਥੋਂ ਤੁਹਾਨੂੰ ਮੈਂ ਸਿਲਾਈ ਲਾ ਕੇ ਦੱਸਦਾ। ਇਹ ਸਿਲਾਈ ਲਾਉਂਦੇ ਹੋਏ ਮੈਂ ਤੁਹਾਨੂੰ ਸਿਲਾਈ ਲਾ ਕੇ ਅਤੇ ਫਿਰ ਦਿਖਾਉਂਦਾ। ਆਹ ਦੇਖੋ, ਪਾਈਪਿੰਗ ਆਪਾਂ ਇਹਦੇ 'ਤੇ ਜਮਾ ਲਈ ਆ। ਆਹ ਦੇਖੋ, ਆਹ ਸਿਲਾਈ ਇਹਦੇ ਪੇਸਟਿੰਗ ਦੇ ਇੱਧਰ ਨਾਲ ਨਾਲ ਆਈ ਆ ਥੱਲੇ। ਉਹ ਦੂਜੀ ਸਿਲਾਈ ਆਪਾਂ ਜਿਹੜੀ ਇਹ 'ਤੇ ਜਮਾਉਣ ਲੱਗੇ, ਜਦੋਂ ਆਪਾਂ ਸ਼ਰਟ 'ਤੇ ਲਾਉਣਾ, ਇਸ ਸਿਲਾਈ ਦੇ ਉੱਤੇ ਸਿਲਾਈ ਲਾ ਦੇਣੀ ਆ, ਫਿਰ ਪਾਈਪਿੰਗ ਜਾਣੀ ਇਸ ਤਰ੍ਹਾਂ ਬਣ ਕੇ ਸ਼ਰਟ ਦੇ ਬਾਹਰਲੇ ਪਾਸੇ ਨੂੰ ਆਊ, ਇਹ ਅੰਦਰ ਚਲੇ ਜਾਣਾ। ਸ਼ਰਟ ਦੇ ਬਾਹਰ ਤੁਹਾਨੂੰ ਦਿਖਾਨਾ ਵੀ ਇਸ ਤਰ੍ਹਾਂ ਆ ਜੂਗੀ ਹੈ ਨਾ, ਪੂਰੀ ਪੂਰੀ ਨਿਕਲ ਗਏ ਐਵੇਂ। ਅਤੇ ਇਹ ਹੁਣ ਇਹਦੇ 'ਤੇ ਜਮਾ ਲਈ ਆਪਾਂ। ਦੇਖੋ, ਜਮਾਉਣ ਤੋਂ ਬਾਅਦ ਐਸੇ ਇਹਦੇ ਨਾਲ ਨਾਲ ਰੱਖ ਕੇ ਆਹ ਦੇਖੋ ਕਿਵੇਂ ਰੱਖੀ ਹੋਈ ਆਪਾਂ, ਦੇਖਿਆ ਆਹ ਸਿਲਾਈ ਆ, ਸਿਲਾਈ ਦੇ ਇੱਧਰ ਰੱਖੇ ਜਾਣੀ, ਇਹ ਇਹਦੇ ਨਾਲ ਰੱਖਣੀ ਹੈ। ਪਾਈਪਿੰਗ ਇੱਧਰ ਹੋਣੀ ਚਾਹੀਦੀ ਆ ਸਿਲਾਈ ਤੋਂ। ਆਹ ਦੇਖੋ, ਸਿਲਾਈ ਤੋਂ ਸਾਰੀ ਪਾਈਪਿੰਗ ਇੱਧਰ ਹੋਣੀ ਚਾਹੀਦੀ ਹੈ ਪੇਸਟਿੰਗ ਵੱਲ। ਇੱਥੇ ਸਿਰਫ ਮਾਰਜਨ ਹੋਣਾ ਚਾਹੀਦਾ ਥੱਲੇ ਇੱਧਰ ਪੇਸਟਿੰਗ ਵਾਲਾ, ਤਾਂ ਕਿ ਆਪਾਂ ਇਹ ਇੰਨੀ ਇੰਨੀ ਇਹ ਇਸ ਤਰ੍ਹਾਂ ਕੱਢ ਸਕੀਏ ਜਦੋਂ ਕੱਢਣੀ ਆ ਦੂਜੇ ਪਾਸੇ। ਇਹ ਹੁਣ ਮੈਂ ਤੁਹਾਨੂੰ ਇਹ ਕੱਪੜੇ 'ਤੇ ਸ਼ਰਟ ਦੇ ਉੱਤੇ ਲਾ ਕੇ ਦੱਸਦਾ।
ਹਾਂਜੀ, ਆਹ ਦੇਖੋ ਆਪਾਂ ਗਲਾ ਜਿਹੜਾ ਬਣਾਇਆ ਸੀ ਨਾ, ਠੀਕ ਆ, ਤਿਆਰ ਕਰਕੇ ਜਿਵੇਂ ਤੁਹਾਨੂੰ ਦੱਸਿਆ ਕਿ ਆਹ ਇਹਦਾ ਸੈਂਟਰ ਆ ਜਿਵੇਂ ਹੈ ਨਾ, ਇੱਥੋਂ ਟੁੱਕੇ ਬਣਾਉਣੇ ਆ, ਇੱਥੇ ਰੱਖਣਾ ਸੈਂਟਰ, ਠੀਕ ਹੈ। ਸੈਂਟਰ ਨੂੰ ਆਪਾਂ ਇੱਥੋਂ ਫੜਨਾ ਅਤੇ ਸਿਲਾਈ ਮਾਰਦੇ, ਤੁਹਾਨੂੰ ਲਾ ਕੇ ਦਿਖਾਉਂਦਾ ਸਿਲਾਈ, ਸ਼ਾਇਦ ਇੱਧਰੋਂ ਨਜ਼ਰ ਨਹੀਂ ਆ ਰਹੀ ਤੁਹਾਨੂੰ। ਇਹ ਆਹ ਦੇਖੋ, ਅਤੇ ਥੋੜ੍ਹੀ ਜਿਹੀ ਸੈਟਿੰਗ ਕਰ ਲੈਂਦੇ ਆਪਾਂ ਕੈਮਰੇ ਦੀ। ਇਹ ਆਹ ਦੇਖੋ, ਹੁਣ ਸੈਂਟਰ ਦੇ ਵਿੱਚ ਇਹਦੀ ਸਿਲਾਈ ਮਾਰ ਲੈਣੀ ਆਪਾਂ। ਇਹ ਇੱਦਾਂ ਕਰਕੇ ਅਤੇ ਸੈਂਟਰ ਸਿਲਾਈ ਲਾ ਲਈ ਇਹਦੀ। ਅਤੇ ਆਹ ਦੇਖੋ, ਸੈਂਟਰ ਇਹਦਾ ਬੰਨਿਆ ਗਿਆ ਨਾ, ਇੱਦਾਂ ਸੈਂਟਰ ਬੰਨ੍ਹ ਲੈਣਾ ਆਪਾਂ ਤਾਂ ਕਿ ਗਲਾ ਵਿੰਗਾ ਨਾ ਹੋਵੇ। ਇਹ ਦੇਖੋ, ਇਸ ਤੋਂ ਬਾਅਦ ਆਪਾਂ ਇਹਦਾ ਇੱਥੋਂ ਫੜਨਾ, ਸ਼ਾਇਦ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਜਿੱਥੇ ਆਪਾਂ ਇਹਦੀ ਸਿਲਾਈ ਆ, ਇਹ ਆਪਾਂ ਇਹਦੀ ਲਾਈ ਸੀ ਪਾਈਪਿੰਗ ਦੀ, ਆਹ ਸਿਲਾਈ ਇੱਧਰ ਨਜ਼ਰ ਆ ਰਹੀ ਹੈ ਜਿਹੜੀ ਇਹਦੀ ਜੜ ਦੇ ਵਿੱਚ ਆਹ ਪੇਸਟਿੰਗ ਦੀ, ਇਹਦੇ ਉੱਤੇ ਸਿਲਾਈ 'ਤੇ ਸਿਲਾਈ ਲਗਾ ਲੈਣੀ ਹੈ। ਇਹ ਆਹ ਦੇਖੋ, ਇੱਦਾਂ ਫੜਨਾ, ਇਹਦੀ ਸਿਲਾਈ 'ਤੇ ਸਿਲਾਈ ਆਪਾਂ ਲਗਾਉਣੀ ਸ਼ੁਰੂ ਕਰ ਦੇਣੀ ਹੈ, ਠੀਕ ਹੈ। ਇਹ ਦੇਖੋ, ਸਿਲਾਈ ਦੇ ਉੱਤੇ ਸਿਲਾਈ ਲਗਾਉਂਦੇ ਆਪਾਂ। ਦੇਖੋ, ਤੁਹਾਨੂੰ ਮੈਂ ਬਿਲਕੁਲ ਜਾਣੀ ਲੈਬ ਵਾਲੀ ਹਿਸਾਬ ਆ, ਉਸੇ ਤਰੀਕੇ ਨਾਲ ਦੱਸ ਰਿਹਾ, ਠੀਕ ਆ। ਇਹ ਦੇਖੋ, ਇੱਥੋਂ ਫੜਨਾ। ਬਾਕੀ ਸੈਟਿੰਗ ਪਾਉਣੀ ਨਾ, ਜਿਵੇਂ ਮੈਂ ਹਿਲਾ ਰਿਹਾ ਥੋੜ੍ਹਾ ਥੋੜ੍ਹਾ ਗਲੇ ਨੂੰ, ਇਹ ਤੁਹਾਨੂੰ ਐਕਸਪੀਰੀਅੰਸ ਦੇ ਨਾਲ ਆਉਣਾ ਆ, ਇੱਕਦਮ ਨਹੀਂ ਆ ਸਕਦੀਆਂ ਇਹ ਚੀਜ਼ਾਂ, ਐਕਸਪੀਰੀਅੰਸ ਦੇ ਨਾਲ ਆਉਣੀਆਂ। ਦੇਖੋ ਤੁਸੀਂ ਸਿਲਾਈ ਦੇਖੋ, ਇਹ ਦੇਖੋ ਲਿਆਉਂਦੇ ਆਪਾਂ। ਇਹ 8 ਇੰਚ ਗਲਾ ਜੀ ਫਰੰਟ ਦਾ, 6 ਇੰਚ ਚੌੜਾਈ ਹੈ ਇਹਦੀ। ਆਹ ਦੇਖੋ, ਇਹ ਸੈਂਟਰ ਨਾਲ ਆਹ ਮਾਰ ਕੇ ਇੱਧਰ ਜਾ ਰਿਹਾ, ਸੈਂਟਰ ਨੂੰ ਸੈਂਟਰ ਮਿਲ ਗਿਆ, ਠੀਕ ਆ। ਆਹ ਦੇਖੋ, ਇੱਧਰ ਸਪੇਸ ਦੇਖੋ, ਦੋਨੇ ਸਾਈਡ ਇੱਕੋ ਜਿਹੀ ਆ ਗਈ, ਇੱਧਰੋਂ ਵੀ ਇੱਧਰੋਂ ਵੀ, ਠੀਕ ਆ। ਇਹੀ ਚੀਜ਼ਾਂ ਮੇਨ ਹੁੰਦੀਆਂ ਵੀ ਇੱਧਰੋਂ ਇੱਧਰੋਂ ਘੱਟ ਵੱਧ ਹੋ ਗਈ ਜਾਂ ਉੱਧਰੋਂ ਵਿੰਗਾ ਹੋ ਜਾਂਦਾ ਗਲਾ। ਅਤੇ ਹੁਣ ਆਪਾਂ ਪੈਰ ਪੈਰ ਰੱਖ ਕੇ ਇਹਨੂੰ ਕਟਿੰਗ ਕਰ ਦੇਣਾ ਜੀ। ਆਹ ਦੇਖੋ, ਪੈਰ ਪੈਰ ਮਾਰਜਨ ਰੱਖ ਕੇ ਅਤੇ ਕਟਿੰਗ ਕਰ ਦੇਣਾ। ਆਹ ਦੇਖੋ, ਅੱਛਾ ਕਟਿੰਗ ਹੋ ਗਿਆ ਜਾਂ ਵੇਸਟੇਜ ਹੋ ਗਿਆ ਕੱਢ ਦੋ। ਆਹ ਦੇਖੋ, ਮਾਰਜਨ ਦੇਖੋ ਕਿੰਨਾ ਕੁ ਰੱਖਿਆ ਪੈਰ ਪੈਰ ਦਾ ਰੱਖ ਕੇ, ਉਸ ਤੋਂ ਬਾਅਦ ਇਹਨੂੰ ਟੁੱਕੇ ਲਗਾ ਲੈਣੇ ਆ। ਸਿਲਾਈ ਤੋਂ ਪਿੱਛੇ ਹਟਵਾਂ ਟੁੱਕਾ ਲਗਾਉਣਾ। ਦੇਖੋ, ਟੁੱਕਾ ਲਗਾ ਕੇ ਦਿਖਾਉਣਾ ਤੁਹਾਨੂੰ। ਆ ਦੇਖੋ, ਸਿਲਾਈ ਤੋਂ ਪਿੱਛੇ ਹਟਵਾਂ ਤੇ ਸਿਲਾਈ ਵੀ ਨਾ ਕੱਟੀ ਜਾਵੇ, ਠੀਕ ਆ। ਇਸੇ ਤਰ੍ਹਾਂ ਸਾਰੇ ਟੁੱਕੇ ਲਗਾ ਲੈਣੇ ਆਪਾਂ ਇਹਦੇ।
ਆਹ ਦੇਖੋ, ਸਾਰੇ ਟੁੱਕੇ ਲਗਾ ਚੁੱਕੇ ਆ, ਠੀਕ ਹੈ। ਦੇਖਦੇ ਆ ਤੁਹਾਨੂੰ, ਇਹ ਟੁੱਕੇ ਲੱਗ ਚੁੱਕੇ ਆ ਸਾਰੇ। ਇਸ ਤੋਂ ਬਿਨਾਂ ਇਹਨੇ ਗਲੇ ਨੇ ਪਲਟਣਾ ਨਹੀਂ ਹੈਗਾ। ਤੇ ਆਹ ਦੇਖੋ, ਹੁਣ ਆਪਾਂ ਇਹਨੂੰ ਮਾਰਜਨ ਇੱਧਰ ਨੂੰ ਮੋੜਾਂਗੇ, ਠੀਕ ਹੈ। ਤੇ ਆਹ ਆ ਗਈ ਆਪਣੀ ਪਾਈਪਿੰਗ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਸਮਝਾਈ ਸੀ। ਆਹ ਦੇਖੋ, ਇੱਦਾਂ ਫੜੋ, ਇਹ ਆਹ ਦੇਖੋ, ਪਾਈਪਿੰਗ ਤਿਆਰ ਹੋ ਗਈ। ਤੇ ਹੁਣ ਇਹਦੇ ਉੱਤੇ ਸਿਲਾਈ ਮਾਰਦੇ ਆਪਾਂ ਕੱਕਰ ਦੀ, ਕੱਪੜੇ ਦੇ ਉੱਤੇ ਰੱਖਣੀ ਆ, ਪਾਈਪਿੰਗ 'ਤੇ ਨਹੀਂ। ਇਹ ਦੇਖੋ, ਸਿਲਾਈ ਮਾਰਨੀ ਹੈ ਪਿਆਰ ਦੇ ਨਾਲ, ਠੀਕ ਹੈ। ਤੇ ਇਹ ਦੇਖੋ, ਸਿਲਾਈ ਮਾਰਦੇ ਹੋਏ ਆਪਾਂ ਤੇ ਨਾਲ ਨਾਲ ਜਾਣਾ ਇਹਦੇ ਇੱਧਰ ਨੂੰ। ਇਹ ਦੇਖੋ, ਇੱਥੋਂ ਜਾਂਦੇ ਹੋਏ ਤੇ ਆਹ ਦੇਖੋ, ਗਲੇ ਦੀ ਫਿਨਿਸ਼ਿੰਗ ਦੇਖੋ ਕਿੰਨੀ ਆਈ ਹੈ, ਠੀਕ ਹੈ ਨਾ। ਇਹ ਤੋਂ ਜੇ ਪ੍ਰੈਸ ਲੱਗਣੀ ਹੈ ਜੇ ਇਹਨੂੰ। ਲੱਗਦਾ ਕਿ ਤੋਂ ਵਿੰਗਾ ਟੇਢਾ ਤੁਹਾਨੂੰ? ਦੇਖੋ ਧਿਆਨ ਨਾਲ, ਦੇਖੋ, ਦੇਖੋ ਸਿਲਾਈ ਲੱਗੀ ਸੀ ਉੱਤੋਂ। ਇਹ ਇਸੇ ਤਰ੍ਹਾਂ ਹੀ ਜਿਵੇਂ ਤੁਹਾਨੂੰ ਦੱਸਿਆ ਮੈਂ, ਵੀਡੀਓ ਚੈਨਲ ਸਬਸਕ੍ਰਾਈਬ ਕਰ ਲਓ ਤੇ ਪਾਈਪਿੰਗ ਬਣਾਉਣੀ ਅਤੇ ਹੁਣ ਗਲੇ ਨੂੰ ਪਾਈਪਿੰਗ ਲਗਾਉਣੀ ਵੀ ਦੱਸ ਦਿੱਤੀ ਤੁਹਾਨੂੰ, ਠੀਕ ਹੈ ਨਾ। ਇਸੇ ਤਰੀਕੇ ਨਾਲ ਲਗਾਇਓ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਮੈਂਬਰ ਬਣ ਜਾਓ, ਠੀਕ ਹੈ।